ਹਾਂਜੀ, ਸਭਰਾ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੀ ਮੀਟਿੰਗ ਗੁਰਦੁਆਰਾ ਬਾਬਾ ਜੀਵਨ ਸਿੰਘ ਜੀ ਵਿਖੇ ਵੱਡੀ ਤਾਦਾਦ ਦੇ ਵਿੱਚ ਯੋਧੇ ਇਕੱਠੇ ਹੋਏ ਲੱਗੀ ਆ। ਇਸ ਪੰਦਰਵਾੜਾ ਮੀਟਿੰਗ ਦੇ ਵਿੱਚ ਅੱਜ ਵਿਚਾਰਾਂ ਕੀਤੀਆਂ ਗਈਆਂ, ਜਿਵੇਂ ਮਨਰੇਗਾ ਸਕੀਮ ਨੂੰ ਖਤਮ ਕਰਕੇ ਜੀ ਰਾਮ ਜੀ ਸਕੀਮ ਲਿਆ ਰਹੀ ਆ ਕੇਂਦਰ ਸਰਕਾਰ, ਤੇ ਪਿੰਡਾਂ ਦੇ ਵਿੱਚ ਮਤੇ ਪਾਉਂਦੇ ਫਿਰ ਰਹੇ ਆ ਆਪਣੇ ਸੈਕਟਰੀ, ਪੰਚਾਇਤਾਂ ਕਈ ਮਤੇ ਪਾ ਵੀ ਰਹੀਆਂ ਵਾ। ਅਸੀਂ ਪੰਚਾਇਤਾਂ ਨੂੰ ਅਪੀਲ ਕਰਾਂਗੇ ਵੀ ਵੇਖਿਓ ਕਿਤੇ ਸਾਡੇ ਮਜ਼ਦੂਰ ਭਾਈਚਾਰੇ ਨਾਲ ਇਹ ਧੋਖਾ ਨਾ ਕਰ ਜਿਓ। 60-40 ਦੀ ਰੇਸ਼ੋ ਜਿਹੜੀ ਸਰਕਾਰ ਲੈ ਕੇ ਆਈ ਆ, ਇਹ ਵਾਰਾ ਨਹੀਂ ਖਾਣੀ, ਕਿਉਂਕਿ ਸਾਰੀ ਜਿੰਨੀ GST ਇਕੱਠੀ ਹੁੰਦੀ ਆ, ਉਹ ਕੇਂਦਰ ਕੋਲੇ ਜਾਂਦੀ ਆ ਤੇ ਕੇਂਦਰ ਦੇ ਰਹਿਮੋ ਕਰਮ ਦੇ ਵਾਪਸ ਆਉਂਦੀ ਆ। ਸਟੇਟ ਕੋਲੇ ਪਹਿਲਾਂ ਹੀ ਕੁਝ ਨਹੀਂ ਹੁੰਦਾ, ਉਹ ਦੇਣਗੇ ਕੀ? ਇਹਦੇ ਨਾਲ ਜਿਹੜਾ ਬਿਜਲੀ ਐਕਟ 2025 ਲੈ ਕੇ ਆਏ ਆ, ਵੱਡੀ ਤਾਦਾਦ ਦੇ ਵਿੱਚ KMM ਵੱਲੋਂ ਤੇ ਬਾਕੀ ਜਥੇਬੰਦੀਆਂ ਵੱਲੋਂ ਮੀਟਰ ਪੁੱਟ ਕੇ ਜਮ੍ਹਾਂ ਕਰਾਏ ਗਏ ਆ। ਸੋ ਜਿਹੜੇ ਬਾਕੀ ਰਹਿੰਦੇ ਮੀਟਰ ਵੀ ਆ, ਉਹ ਵੀ ਉੱਥੇ ਦਫ਼ਤਰਾਂ ਦੇ ਵਿੱਚ ਜਮ੍ਹਾਂ ਕਰਾ ਦਿਆਂਗੇ। ਪਹਿਲੇ ਗਰਾਰੀ ਵਾਲੇ ਮੀਟਰ ਸਰਕਾਰ ਲੈ ਕੇ ਆਵੇ ਤੇ 1 ਰੁਪਈਆ ਯੂਨਿਟ ਬਿਜਲੀ ਜਿਹੜੀ ਆ ਹਰੇਕ ਵਰਗ ਨੂੰ ਦਿੱਤੀ ਜਾਵੇ। ਇਹ ਤੇ ਵਿਚਾਰਾਂ ਹੋਈਆਂ ਵਾ। ਜਿਹੜਾ ਸੀਡ ਐਕਟ ਲੈ ਕੇ ਆ ਰਹੇ ਆ 2025, ਉਹਦਾ ਵੀ ਡਟਵੇਂ ਤਰੀਕੇ ਨਾਲ ਵਿਰੋਧ ਕਰਾਂਗੇ। ਜਿਹੜਾ ਫ੍ਰੀ ਟ੍ਰੇਡ ਸਮਝੌਤਾ ਅਮਰੀਕਾ ਨਾਲ ਕੀਤਾ ਵਾ, ਉਹ ਵੀ ਸਰਕਾਰ ਨੇ ਲੋਕਾਂ ਦੀ ਪਿੱਠ ਦੇ ਵਿੱਚ ਛੁਰਾ ਮਾਰਨ ਵਾਲੀ ਗੱਲ ਕੀਤੀ ਆ। ਸੋ ਇਹਨਾਂ ਸਾਰਿਆਂ ਮਸਲਿਆਂ ਤੇ ਗੱਲਬਾਤ ਹੋਈ ਆ। ਪੰਜਾਬ ਦੇ ਜਾਂਬਾਜ਼ ਲੋਕੋ, ਦੇਸ਼ ਦੇ ਜਾਂਬਾਜ਼ ਲੋਕੋ, ਆਓ ਇੱਕ ਮੰਚ ਤੇ ਇਕੱਠੇ ਹੋਈਏ ਤੇ ਇਕੱਠੇ ਹੋ ਕੇ ਆਪਾਂ ਕਿਰਤੀਆਂ ਕਾਮਿਆਂ ਦਾ, ਕਿਸਾਨ ਮਜ਼ਦੂਰ ਦਾ ਰਾਜ ਕਾਇਮ ਕਰਨ ਵਾਸਤੇ ਕਾਰਪੋਰੇਟ ਘਰਾਣਿਆਂ ਦੇ ਵਿਰੁੱਧ ਮੁਹਿੰਮ ਚਲਾਈਏ। ਜਿਹੜੇ ਕਾਰਪੋਰੇਟ ਦੀ ਦਲਾਲੀ ਕਰਦੇ ਹੋਏ ਹਾਕਮ ਇੱਥੇ ਉਹਨਾਂ ਦੀਆਂ ਨੀਤੀਆਂ ਪਾਲਿਸੀਆਂ ਲਾਗੂ ਕਰਕੇ ਸਾਡੇ ਪਬਲਿਕ ਅਦਾਰੇ ਖਤਮ ਕਰ ਰਹੇ ਆ, ਉਹਨਾਂ ਦਾ ਤਕੜੇ ਹੋ ਕੇ ਵਿਰੋਧ ਕਰਕੇ ਪਬਲਿਕ ਅਦਾਰੇ ਪਬਲਿਕ ਦੇ ਰਹਿਣ, ਇਹਦੇ ਤੇ ਕੰਮ ਕਰੀਏ। ਏਕਾ ਤੇ ਸੰਘਰਸ਼, ਹਥਿਆਰ ਵੀ ਇਹੋ ਜਿਹੇ, ਹੱਲ ਵੀ ਇਹੋ ਜਿਹੇ। ਆਓ ਇੱਕ ਹੋ ਕੇ ਲੜੀਏ, ਨਸ਼ਿਆਂ ਦਾ ਖਾਤਮਾ ਵੀ ਕਰ ਲਾਂਗੇ ਤੇ ਜਿਹੜੇ ਗੈਂਗਵਾਰ ਹੋ ਰਹੇ ਆ ਉਹਨਾਂ ਦਾ ਖਾਤਮਾ ਵੀ ਕਰ ਲਾਂਗੇ। ਸ਼ਰਤ ਵਾ ਵੀ ਆਪਾਂ ਇੱਕ ਹੋ ਜਾਈਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।